ਵੀਰ ਜੀ, ਕੀ ਖਾਣਾ ਅੱਜ?
ਭੈਣੇ, ਜੋ ਮਰਜ਼ੀ ਬਣਾ ਲੈ, ਜੋ ਤੇਰਾ ਦਿਲ ਕਰਦਾ।
ਨਹੀਂ ਵੀਰ ਜੀ, ਤੁਸੀਂ ਦੱਸੋ।
ਚੱਲ ਫਿਰ ਕੋਫਤੇ ਬਣਾ ਲੈ।
ਠੀਕ ਆ, ਮੈਂ ਬਣਾ ਦਿੰਦੀ ਆ।
ਦੇਖ ਲੈ ਬੀਬੀ, ਵਿਆਹ ਤੋਂ ਪਹਿਲਾਂ ਲੜ ਪੈਂਦੀ ਹੁੰਦੀ ਸੀ ਮੇਰੇ ਨਾਲ ਕਿ ਕੋਫਤੇ ਨਹੀਂ ਖਾਣੇ, ਤੇ ਹੁਣ ਬਿਨਾਂ ਲੜੇ ਹੀ ਮੰਨ ਗਈ। ਗੱਲ ਗੱਲ ਤੇ ਮੇਰੇ ਨਾਲ ਆਡੇ ਲੈਣ ਵਾਲੀ ਹੁਣ ਜੀ ਜੀ ਕਰਦੀ ਆ। ਕਿੰਨੀ ਓਪਰੀ ਲੱਗਦੀ ਆ ਨਾ ਦਾਦੀ, ਕੁੜੀਆਂ ਦੀ ਜ਼ਿੰਦਗੀ ਵਿਆਹ ਤੋਂ ਬਾਅਦ ਇੰਨੀ ਬਦਲ ਜਾਂਦੀ ਆ।
ਹਾਂ ਪੁੱਤ, ਬਹੁਤ ਬਦਲ ਜਾਂਦੀ ਹੈ ਕੁੜੀਆਂ ਦੀ ਜ਼ਿੰਦਗੀ। ਵਿਆਹ ਤੋਂ ਬਾਅਦ ਚਾਹੇ 2 ਦਿਨ ਬਾਅਦ ਹੀ ਪੇਕੇ ਆਵੇ, ਸੰਕੇਤ ਮਿਲਣ ਲੱਗ ਜਾਂਦੇ ਨੇ ਕਿ ਤੂੰ ਹੁਣ ਪ੍ਰਾਹੁਣਿਆਂ ਵਾਂਗ ਹੀ ਆ ਜਾ ਸਕਦੀ ਏਂ। ਉਹੀ ਵਿਹੜਾ ਉਹਨੂੰ ਓਪਰਾ ਓਪਰਾ ਲੱਗਦਾ ਜਿਹੜਾ ਉਹਨੇ ਸੁੱਥਣ ਦੇ ਪੌਂਚੇ ਟੰਗ ਕੇ ਜਦੋਂ ਤੋਂ ਹੋਸ਼ ਸੰਭਾਲੀ ਹੋਵੇ, ਲਗਾਤਾਰ ਸੁੰਬਰਿਆ ਹੋਵੇ, ਸਵਾਰਿਆ ਹੋਵੇ, ਧੋਇਆ ਹੋਵੇ। ਆਪਣੇ ਹੱਥੀਂ ਰਸੋਈ 'ਚ ਰੀਝ ਨਾਲ ਸਜਾਏ ਹੋਏ ਭਾਂਡੇ ਉਹਨੂੰ ਰੁੱਸੇ ਰੁੱਸੇ ਜਿਹੇ ਲੱਗਣ ਲੱਗ ਪੈਂਦੇ ਨੇ। ਉਹਨੇ ਹੀ ਸਕੇ ਭੈਣ ਭਰਾਵਾਂ ਨਾਲ ਲਿਆਕਤ, ਪਿਆਰ ਤੇ ਇੱਜ਼ਤ ਨਾਲ ਗੱਲ ਕਰਨ ਦੀ ਕੋਸ਼ਿਸ਼ ਬੜੀ ਓਪਰੀ ਜਿਹੀ ਲੱਗਦੀ ਏ। ਜਿਹਨਾਂ ਦੇ ਜੁੰਡੇ ਸਮਾਰ ਕੇ ਪੱਟੇ ਹੋਣ, ਆਪਣੀ ਆਵਾਰਗੀ, ਨਿਆਣਪੁਣੇ ਉਹਨੂੰ ਨਾ ਚਾਹੁੰਦੇ ਹੋਏ ਵੀ ਛੱਡਣਾ ਪੈਂਦਾ ਕਿ ਕੋਈ ਉਹਦੇ ਪੇਕਿਆਂ ਦੀ ਪਰਵਰਿਸ਼ ਤੇ ਉਂਗਲ ਨਾ ਚੱਕ ਦੇ। ਉਹ ਬਦਲਦੀ ਨਹੀਂ ਪੁੱਤ, ਬਸ ਆਪਣਾ ਆਪ ਮਾਰ ਕੇ ਦੂਜਿਆਂ ਲਈ ਜੀਣਾ ਸਿੱਖ ਲੈਂਦੀ ਏ।